ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸਿੱਧੀ ਬਰੇਗਨ ਨੂੰ ਸਮਰਪਤ ਪਠਾਨਕੋਟ ਸ਼ਹਿਰ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਇੱਕ ਬਹੁਤ ਹੀ ਭਾਪੂਰਕ ਪ੍ਰੇਰਣਾਦਾਇਕ ਤੇ ਆਪਣੇ ਉਸ ਮਹਾਨ ਵਿਰਸੇ ਦੇ ਨਾਲ ਜੋੜਨ ਵਾਲਾ ਲਾਈਟ ਐਂਡ ਸੌ ਸੌ ਦਾ ਜਿਹੜਾ ਪ੍ਰੋਗਰਾਮ ਹੈ ਉਹਦੀ ਇੱਥੇ ਅੱਜ ਲਸਾਇਆ ਗਿਆ ਸੋ ਇਹ ਪੰਜਾਬ ਸਰਕਾਰ ਵੱਲੋਂ ਗੁਰੂ ਸੇਵਾਦ ਦੀ 350ਵੀਂ ਬਰੇਗਨ ਨੂੰ ਸਮਰਪਤ ਜਿਹੜੇ ਵੱਡੇ ਪ੍ਰੋਗਰਾਮ ਲੀਕ ਗਿਆ ਉਹਨਾਂ ਵਿੱਚ ਉਹਨਾਂ ਦੀ ਇੱਕ ਗੜੀ ਹੈ ਸੋ ਬਹੁਤ ਵਧੀਆ ਲੱਗਿਆ ਸਾਨੂੰ ਉਸ ਵੇਲੇ ਦੀਆਂ ਪਦਾਰਥ ਹਾਲਤਾਂ ਆਪਾਂ ਸੁਣਿਆ ਜ਼ਰੂਰ ਹੈ ਪੜਿਆ ਜ਼ਰੂਰ ਹੈ ਪਰ ਉਸ ਵੇਲੇ ਜਦੋਂ ਬੜਾ ਅਕੈ ਤੇ ਸਹਿਹ ਜ਼ੁਲਮ ਦਾ ਵਾਤਾਵਰਨ ਸੀਗਾ ਮੁਗਲ ਰਾਜ ਵੱਲੋਂ ਜ਼ਬਰਨ ਲੋਕਾਂ ਦੇ ਧਰਮ ਤਬਦੀਲ ਕਰਾਉਣ ਦੇ ਲਈ ਜ਼ੁਲਮ ਕੀਤੇ ਜਾ ਰਹੇ ਸਨ ਸੋ ਉਸ ਵੇਲੇ ਜਦੋਂ ਜਵਰਨ ਧਰਮ ਤੇ ਦਿਲ ਕਰਨ ਦੀ ਉਸ ਮਤਲਬ ਨਿਆਹ ਪੂਰਵਕ ਪ੍ਰਕਿਰਿਆ ਦੇ ਖਿਲਾਫ ਕਸ਼ਮੀਰੀ ਪੰਤਾ ਨੇ ਗੁਰੂ ਸਾਹਿਬਾਨ ਨੂੰ ਆ ਕੇ ਬੇਨਤੀ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ ਸੋ ਮੈਂ ਸਮਝਦਾ ਕਿ ਉਸ ਜ਼ੁਲਮ ਦੇ ਖਿਲਾਫ ਜਿਹੜੀ ਕੁਰਬਾਨੀ ਜਿਹੜਾ ਉੱਚ ਪਾਏ ਦਾ ਵਿਚਾਰ ਗੁਰੂ ਸਾਹਿਬਾਨ ਨੇ ਸਮਾਜ ਨੂੰ ਦਿੱਤਾ ਔਰ ਮੈਂ ਸਮਝਦਾ ਕਿ ਜਿਹੜਾ ਉਸ ਵੇਲੇ ਜ਼ੁਲਮ ਕੀਤਾ ਜਾ ਰਿਹਾ ਸੀਗਾ ਜਵਰਨ ਧਰਮ ਤਦਵੀਲ ਕਰਾਉਣ ਦਾ ਹੋਰ ਵੀ ਝੁਲਮ ਬਥੇਰੇ ਹੋਣਗੇ ਪਰ ਇਹ ਜਿਹੜਾ ਇੱਕ ਵੱਖਰੇ ਕਿਸਮ ਦਾ ਝੁਲਮ ਸੀਗਾ ਨਾ ਤਾਂ ਇਹ ਕਾਨੂੰਨ ਦੀ ਨਿਗਾਹ 'ਚ ਜਾਇਜ਼ ਹੈ ਤੇ ਨਾ ਧਰਮ ਦੀ ਨਿਗਾਹ 'ਚ ਜਾਇਜ਼ ਹੈ ਕੋਈ ਵੀ ਧਰਮ ਮਨੁੱਖ ਨੂੰ ਇੱਕ ਦੂਜੇ ਦੇ ਖਿਲਾਫ ਨਫ਼ਰਤ ਪਾਲਣ ਦੀ ਆਗਿਆ ਨਹੀਂ ਦਿੰਦਾ ਸੋ ਪੰਜਾਬ ਦੀ ਇਸ ਧਰਤੀ ਦੇ ਉੱਤੇ ਦੇਸ਼ ਦੀ ਇਸ ਧਰਤੀ ਦੇ ਉੱਤੇ ਸਾਨੂੰ ਮਾਣ ਆ ਕਿ ਸਾਡੇ ਗੁਰੂ ਸਹਿਬਾਨਾ ਨੇ ਨਾ ਕੇਵਲ ਉੱਚੇ ਵਿਚਾਰ ਉੱਚੀ ਫਿਲਾਸਫੀ ਗੁਰਵਾਣੀ ਦੇ ਰੂਪ 'ਚ ਸਾਡੀ ਝੋਲੀ 'ਚ ਪਾਈ ਸਾਨੂੰ ਦਿੱਤੀ ਬਲਕਿ ਉਹਨਾਂ ਖੁਦ ਵੀ ਕੁਰਬਾਨੀ ਦੇ ਕੇ ਸਾਬਤ ਕੀਤਾ ਕਿ ਇਸ ਜ਼ੁਲਮ ਦੇ ਵਿਰੁੱਧ ਲੜਦਿਆਂ ਜਿੰਦਗੀ ਦਾ ਜੇ ਕਤਰਾ-ਕਤਰਾ ਵੀ ਜਾਵੇ ਤਾਂ ਮਨੁੱਖ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ ਸੋ ਪੰਜਾਬ ਸਰਕਾਰ ਵੱਲੋਂ ਮੈਂ ਸਮਝਦਾ ਕਿ ਜਿਹੜੀ 350 ਵੀਰਾਂ ਨੂੰ ਸਮਰਪਿਤ ਇਹ ਪ੍ਰੋਗਰਾਮਾਂ ਦੀ ਕੜੀ ਸ਼ੁਰੂ ਕੀਤੀ ਗਈ ਆ ਇਹ ਅੱਜ ਬੜਾ ਵਧੀਆ ਲੱਗਿਆ ਪਹਿਲੋਂ ਕੀਰਤਨ ਹੋਇਆ ਆਡੀ ਸੇਵਾ ਨਾਲ ਵੱਲੋਂ ਉਹ ਵੀ ਹਿਸਟੋਰੀਕਲ ਸੀਗਾ ਉਹ ਰਾਜ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ ਆਗਾਜ਼ ਇੱਥੇ ਹੋਇਆ ਇਹ ਵੀ ਆਪਣੇ ਆਪ 'ਚ ਬਹੁਤ ਗੌਰਵਮਈ ਤੇ ਪ੍ਰੇਰਨਾਦਾਕ ਸੀਗਾ ਸੋ ਮੈਂ ਸਾਰੇ ਪਠਾਨਕੋੜ ਵਾਸੀਆਂ ਨੂੰ ਬੇਨਤੀ ਕਰਦਾ ਕਿ 20 ਨਵੰਬਰ ਨੂੰ ਜਿਹੜੀ ਨਾਗਰ ਕੀਰਤਨ ਜੰਮੂਕਸ਼ਵੀਰ ਤੋਂ ਚੱਲ ਕੇ ਪਠਾਨਕੋੜ 'ਚ ਪ੍ਰਵੇਸ਼ ਕਰਨਾ ਉਹਦੇ ਸਵਾਗਤ ਲਈ ਵੀ ਤੁਸੀਂ ਸਾਰੇ ਹੱਥ ਮਵਾ ਕੇ ਆਓ ਸੋ ਅੱਜ ਦਾ ਜਿਹੜਾ ਇੱਥੇ ਪ੍ਰਬੰਧ ਵੀ ਕੀਤਾ ਗਿਆ ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਮੈਡਮ ਪਲਵੀ ਜੀ ਔਰ ਸਾਡੇ ਐਸਐਸਪੀ ਢਿਲੋਂ ਸਾਹਿਬ ਸੋ ਸਮੁੱਚੇ ਪ੍ਰਸ਼ਾਸਨ ਨੇ ਬੜਾ ਸ਼ਾਨਦਾਰ ਪ੍ਰਬੰਧ ਵੀ ਕੀਤਾ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਉਹਨਾਂ ਨੂੰ ਵੀ ਜੀ ਆਇਆਂ ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਬਣੇ ਰਹਣ ਇਹ ਮੇਰੀ ਸਭ ਲੋਕਾਂ ਨੂੰ ਅਪੀਲ ਹੈ ਔਰ ਮੈਂ ਆਸ ਕਰਦਾ ਕਿ ਪਠਾਨਕੋਟ ਦੇ ਸਮੁੱਚੇ ਲੋਕ ਸਾਰੇ ਭਾਈਚਾਰਿਆਂ ਦੇ ਲੋਕ ਇਸ ਇਤਿਹਾਸਕ ਮੌਕੇ ਦੇ ਜ਼ਰੂਰ ਮਤਲਬ ਜਿਹੜੇ ਗਵਾਹ ਬਣਨਗੇ ਜਿਹੜਾ ਵੀ ਆਉਣ ਵਾਲੇ ਸਮੇਂ ਚ